ਲੈ ਵੀਰੇ, ਇਹ ਵੀਰ ਹਰਿਆਣੇ ਤੋਂ ਆਇਆ ਹੈ, ਯੁੱਧ ਨਸ਼ਿਆਂ ਵਿਰੁੱਧ ਇਹਨੇ ਵੀ ਇੱਕ ਯੁੱਧ ਛੇੜਿਆ ਤੇ ਆਪਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ ਕਿੱਥੋਂ ਵੀਰ ਆਇਆ ਹੈ ਤੇ ਕਿੱਥੇ ਤੱਕ ਇਹਨਾਂ ਨੇ ਜਾਣਾ ਹੈ, ਠੀਕ ਹੈ। ਹਾਂਜੀ ਬਾਈ ਜੀ, ਕੀ ਹਾਲ ਹੈ?
ठीक है जी।
ਕਿੱਥੋਂ ਆਏ ਹੋ?
हरियाणा से, सफीदों, जिला जींद।
ਸਫੀਦੋਂ, ਜ਼ਿਲ੍ਹਾ ਜੀਂਦ।
हाँ जी।
ਜਿਹੜੀ ਆ ਤੁਸੀਂ ਮਤਲਬ ਨਸ਼ਿਆਂ ਵਿਰੁੱਧ ਚਲਾਈ ਹੈ ਮੁਹਿੰਮ, ਇਹ ਕਿੱਥੋਂ ਤੱਕ ਜਾਣਾ ਤੁਸੀਂ ਤੇ ਕਿੱਥੇ ਤੱਕ ਕਰਨੀ ਹੈ ਇਹ?
ये जी पूरे पंजाब में घूमूंगा।
ਅੱਛਾ, ਪੂਰੇ ਪੰਜਾਬ 'ਚ ਘੁੰਮਣਾ ਤੁਸੀਂ?
हाँ, आज क्यों हरियाणा पंजाब का युवा बचाना जरूरी है, क्योंकि ये पंजाब हरियाणा भारत की जड़ है।
ਠੀਕ ਹੈ।
अगर जड़ खोखली होगी तो देश तो आप पे फिर हाँ।
ਖੋਖਲਾ ਹੀ ਹੈ। ਠੀਕ ਹੈ।
अगर आप मकान बनावा, हाँ, मकान की नींव अगर कच्ची लगाओगे तो ऊपर कितनी बड़ा मकान बना लो, पड़ेगा।
ਠੀਕ ਹੈ। ਹਾਂਜੀ, ਹਾਂਜੀ।
अगर नींव मजबूत लगाएंगे, बढ़िया मजबूत नींव भरेंगे तो मकान
ਮਕਾਨ ਵੀ ਸਟਰੋਂਗ ਬਣੂਗਾ ਆਪਣਾ। ਤੇ ਫਿਰ ਕਿੰਨੇ ਦਿਨ ਹੋ ਗਏ?
मैं हरियाणा पंजाब में नशे के खिलाफ पैदल यात्रा नहीं।
ਹਾਂਜੀ, ਸਰਕਾਰ ਨੇ ਵੀ ਚਲਾਈ ਹੋਈ ਹੈ ਇੱਕ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦਾ ਹਿੱਸਾ ਬਣਨ ਜਾ ਰਿਹਾ ਵੀਰ। ਦੇਖੋ, ਠੀਕ ਹੈ, ਹਰਿਆਣੇ ਤੋਂ ਆਇਆ, ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਹੈ ਇਹ ਵੀਰ ਦਾ ਸਾਥ ਦੇਣਾ, ਠੀਕ ਹੈ। ਇਹਨਾਂ ਨੇ ਸਫੀਦੋਂ ਹਰਿਆਣਾ ਤੋਂ ਚੱਲੇ ਹੋ ਤੁਸੀਂ, ਕਿੰਨੇ ਦਿਨ ਹੋ ਗਏ ਚੱਲੇ ਬਾਈ?
मैंने जी पूरी यात्रा ना हो गए, चौथा महीना चल रहा है।
ਠੀਕ ਹੈ।
और हरियाणा से पंजाब के लिए मैं एक हफ्ता ही रवाना होया हूँ।
ਹਫਤਾ ਹੋ ਗਿਆ ਤੁਹਾਨੂੰ ਮਤਲਬ ਪਿੰਡੋਂ ਚੱਲੇ ਨੂੰ?
हाँ, मेरी एंट्री हुई पंजाब में।
ਤੇ ਹੁਣ ਤੁਸੀਂ ਇੱਧਰ ਅੱਗੇ ਕਿੱਥੇ ਤੱਕ ਤੁਹਾਡਾ ਮਤਲਬ ਜਾਣ ਦਾ ਟਾਰਗੇਟ ਹੈ ਵੀ ਇੱਧਰੋਂ ਬਠਿੰਡਾ ਜਾਂ?
ये बठिंडा है, फरीदकोट है, ये तरन तारन साहिब, अमृतसर है।
ਯਾਨੀ ਬਾਰਡਰ ਦੇ ਨਾਲ ਨਾਲ ਤੁਸੀਂ ਪਹਿਲਾਂ ਗੇੜਾ ਦੋ?
नहीं, इसमें रूट ऐसा बना रखा है, सारा एरिया कवर होता चला जाएगा।
ਠੀਕ ਹੈ।
आगे ये भीखी है, भीखी से फिर ये मानसा है।
ਸੋ ਇਹ ਵੀਰ ਬਠਿੰਡਾ, ਇੱਧਰ ਆਪਣਾ ਫਾਜ਼ਿਲਕਾ ਅਬੋਹਰ ਵਾਲੀ ਸਾਈਡ ਆਉਣ ਲੱਗ ਰਿਹਾ। ਸੋ ਇਸ ਵੀਰ ਦਾ ਸਾਥ ਦਿਓ, ਠੀਕ ਹੈ, ਤੇ ਹੱਕ ਬਣਦਾ ਆਪਣਾ ਵੀ ਇੱਕ ਵੀਰ ਕੱਲਾ ਦੇਖੋ ਐਡੀ ਰੇਹੜੀ ਲੈ ਕੇ ਨਸ਼ਿਆਂ ਵਿਰੁੱਧ ਯੁੱਧ 'ਚ ਉਤਰਿਆ ਤੇ ਸਾਰੇ ਪੰਜਾਬ ਦਾ ਹੱਕ ਬਣਦਾ ਇਹਦਾ।
इतनी गर्मी में।
ਹਾਂ, ਇੰਨੀ ਗਰਮੀ, ਬਹੁਤ ਜ਼ਿਆਦਾ ਟੈਂਪਰੇਚਰ ਹੈ, ਠੀਕ ਹੈ, ਤੁਸੀਂ ਦੇਖ ਸਕਦੇ ਹੋ ਵੀਰ ਆ ਸੀਗਾ। ਤੇ ਹੋਰ ਇਹ ਤੋਂ ਪਹਿਲਾਂ ਕਿਤੇ ਹੋਰ ਸਟੇਟ ਵੀ ਗਏ ਹੋ ਤੁਸੀਂ?
हाँ, हरियाणा घूम के आया।
ਹਰਿਆਣਾ ਕਰਨ ਤੋਂ ਬਾਅਦ?
हरियाणा गया हूँ, दिल्ली गया हूँ और चंडीगढ़ गया हूँ।
ਠੀਕ ਹੈ, ਤੇ ਆਹ ਹੁਣ ਤੁਸੀਂ ਪੰਜਾਬ ਆਏ ਹੋ?
हाँ, पंजाब आया।
ਇਹ ਤੋਂ ਬਾਅਦ, ਪੰਜਾਬ ਤੋਂ ਬਾਅਦ ਕੋਈ ਹੋਰ ਸਟੇਟ ਜਾਣਾ ਤੁਸੀਂ?
हाँ, यूपी में जाऊंगा।
ਯੂਪੀ?
हाँ।
ਚਲੋ ਠੀਕ ਹੈ। ਤੇ ਦੇਖੋ ਕਿੱਡਾ ਜਿਗਰਾ ਬਾਈ ਦਾ ਨਾ, ਪੈਦਲ, ਇੰਨੀ ਗਰਮੀ ਪੈ ਰਹੀ ਹੈ ਅੱਤ ਦੀ, ਬੰਦਾ ਏਸੀ ਤੋਂ ਬਿਨਾਂ, ਠੀਕ ਹੈ, ਗੱਲ ਨਹੀਂ ਕਰ ਰਿਹਾ, ਪਰ ਇਹ ਵੀਰ ਇੰਨੀ ਗਰਮੀ 'ਚ ਪੈਦਲ ਜਾ ਰਿਹਾ ਇੱਕ ਰੇਹੜੀ ਲੈ ਕੇ, ਜਿਹਤੇ ਇਹਨੇ ਲਾਇਆ ਹੋਇਆ ਹੈ ਕਿ ਨਸ਼ਿਆਂ ਵਿਰੁੱਧ, ਠੀਕ ਹੈ, ਪੈਦਲ ਯਾਤਰਾ ਤੇ ਜੈ ਜਵਾਨ ਜੈ ਕਿਸਾਨ ਦਾ ਵੀ ਨਾਅਰਾ ਲਾਇਆ ਵੀਰ ਨੇ। ਸੋ ਵੀਰ ਦਾ ਸਾਥ ਦਿਓ, ਜਿਹੜੇ ਜਿਹੜੇ ਇਹ ਡਿਸਟ੍ਰਿਕਟ ਆਊਗਾ ਪੂਰਾ welcome ਕਰਿਓ, ਠੀਕ ਹੈ। ਇਸ ਟਾਈਮ ਇਹ ਹੈਗਾ ਬਰੇਟਾ ਬੁਢਲਾਡਾ ਰੋਡ ਤੇ, ਹੁਣ ਇਹ ਮਾਨਸਾ ਬਠਿੰਡਾ ਇੱਧਰਲੀ ਸਾਈਡ ਆਊਗਾ। ਬਾਈ ਦਾ ਬਹੁਤ ਸਵਾਗਤ ਕਰੋ ਯਾਰ, ਬਹੁਤ ਮਤਲਬ ਕਿ ਇਹਨੂੰ ਨਾਲ ਸਪੋਰਟ ਵੀ ਕਰਿਓ ਫੁੱਲ ਬਟਾ ਫੁੱਲ। ਸੋ ਹੋਰ ਅੱਗੇ ਕਿੱਥੇ ਜਾਓਗੇ ਹੁਣ ਤੁਸੀਂ?
और जो है, ये रूट बना रखा है।
ਅੱਜ ਕਿੱਥੇ? ਰੂਟ ਤਾਂ ਤੁਸੀਂ ਬਣਾ ਰੱਖਿਆ, ਮਤਲਬ ਕਿ ਅੱਜ ਦੀ ਕਿੱਥੇ ਰੁਕੋਗੇ?
हाँ, रुके।
ਅੱਛਾ, ਰੂਟ ਤੁਸੀਂ ਮੈਪ, ਰੋਡ ਮੈਪ ਬਣਾਇਆ ਹੋਇਆ ਹੈ। ਠੀਕ ਹੈ, ਵੀਰ ਆਪਣਾ ਰੋਡ ਮੈਪ ਦੱਸ ਰਿਹਾ ਵੀ ਮੈਂ ਕਿੱਥੋਂ ਕਿੱਥੇ ਜਾਣਾ ਹੈ। ਸੋ ਇਹਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਸ਼ੇਅਰ ਕਰਿਓ।
मानसा से बठिंडा।
ਹਾਂਜੀ।
बठिंडा से कोटकपुरा।
ਕੋਟਕਪੂਰਾ।
फरीदकोट।
ਫਰੀਦਕੋਟ।
तरन तारण साहिब।
ਅੱਛਾ ਜੀ।
अमृतसर।
ਅੰਮ੍ਰਿਤਸਰ।
बटाला।
ਠੀਕ ਹੈ।
गुरदासपुर, पठानकोट।
ਪਠਾਨਕੋਟ।
जलंधर, लुधियाना, पटियाला, संगरूर।
ਠੀਕ ਹੈ।
कैथल, संत सफीदा।
ਆ ਵੀਰ ਦਾ ਰੂਟ ਮੈਪ ਹੈ, ਠੀਕ ਹੈ, ਤੇ ਇਹਨੂੰ ਫੋਲੋ ਕਰਿਓ ਤੇ ਸਪੋਰਟ ਕਰਿਓ ਬਾਈ ਬਣ ਕੇ ਯਾਰ। ਇੱਕ ਬੰਦਾ ਦੇਖੋ ਨਾ ਕਿੰਨੀ ਦੂਰ, ਕਿੰਨੀ ਗਰਮੀ 'ਚ, ਮਤਲਬ ਦ੍ਰਿੜ ਇਰਾਦਾ ਕਰਕੇ ਚੱਲਿਆ। ਤੇ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਸਪੋਰਟ ਕਰਿਓ ਵੀਰ ਦੀ ਫੁੱਲ ਬਟਾ ਫੁੱਲ। ਜਿੱਥੇ ਜਿੱਥੇ ਵੀ ਇਹ ਵੀਰ ਜਾਊਗਾ ਪੰਜਾਬ 'ਚ, ਫੁੱਲ ਸਪੋਰਟ ਰੱਖਿਓ ਵੀਰ ਨੂੰ। ਧੰਨਵਾਦ ਸਾਰਿਆਂ ਦਾ।